ਨਮਸਕਾਰ ਜੀ ਪਿਆਰੇ ਦਰਸ਼ਕੋ, ਕੱਲ੍ਹ ਦੀ ਲਗਾਤਾਰ ਚੱਲ ਰਹੀ ਖਬਰ, ਜਿਹੜੇ ਕਿ ਡਿਪਟੀ ਕਮਿਸ਼ਨਰ ਰਾਜਪਾਲ ਗਿੱਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦੇ ਹੋਏ ਦੱਸਿਆ ਸੀਗਾ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਸ਼ਹਿਰ ਦੇ ਉੱਤੇ ਚੱਪੇ-ਚੱਪੇ ਦੇ ਉੱਤੇ ਡਰੋਨ ਰਾਹੀਂ ਜਿਹੜੀ ਨਿਗਾਹ ਰੱਖੀ ਜਾ ਰਹੀ ਸੀ ਤੇ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਜਿਹੜੀ ਲੱਗੀ ਹੈ। ਸਿਟੀ ਪੁਲਿਸ ਤੇ ਜਿਹੜੇ SHO ਪਵਨ ਚੌਧਰੀ ਵੱਲੋਂ, ਉਹਨਾਂ ਦੀ ਪੂਰੀ ਟੀਮ ਵੱਲੋਂ 150 ਕੱਟੂ ਜਿਹੜੇ ਚਾਈਨਾ ਡੋਰ ਦੇ ਜਿਹੜੇ ਬਰਾਮਦ ਕੀਤੇ ਨੇ, ਦੇ ਨਾਲ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਵੱਡੀ ਗੱਲ ਇਹ ਦੱਸੀ ਜਾ ਰਹੀ ਹੈ ਕਿ ਇਸ ਵਾਰੀ ਜਿਹੜੀਆਂ ਧਾਰਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ। ਪਹਿਲਾਂ ਜਦੋਂ ਵੀ ਕੋਈ ਪਰਚਾ ਚਾਈਨਾ ਡੋਰ ਤੇ ਦਿੱਤਾ ਜਾਂਦਾ ਸੀ ਤਾਂ ਹਰੇਕ ਆਦਮੀ ਬੜੇ ਛੇਤੀ ਜ਼ਮਾਨਤ ਲੈ ਲੈਂਦਾ ਸੀ, ਲੇਕਿਨ ਹੁਣ ਕਈ ਤਰ੍ਹਾਂ ਦੀਆਂ ਜਿਹੜੀਆਂ ਧਾਰਾਵਾਂ ਜਿਹੜੀ ਇਸ ਦੇ ਵਿੱਚ ਸ਼ਾਮਲ ਕਰ ਦਿੱਤੀਆਂ ਗਈਆਂ, ਕਿਉਂਕਿ ਇਸ ਦੇ ਨਾਲ ਬਹੁਤ ਸਾਰੇ ਪੰਛੀਆਂ ਦੀਆਂ ਵੀ ਜਾਨਾਂ ਜਾਂਦੀਆਂ ਨੇ ਤੇ ਜਿਸ ਨੂੰ ਦੇਖਦੇ ਹੋਏ ਜਿਹੜਾ ਇਸ ਵੇਲੇ ਜਿਹੜੇ ਵੱਖ-ਵੱਖ ਐਕਟਾਂ ਦੇ ਤਹਿਤ ਪਰਚੇ ਜਿਹੜੇ ਦਰਜ ਕੀਤੇ ਗਏ ਨੇ। ਤੇ ਸਾਰੀ ਜਿਹੜੀ ਜਾਣਕਾਰੀ ਹੈ ਸਾਡੇ ਪਵਨ ਚੌਧਰੀ ਜਿਹੜੇ ਸਿਟੀ ਇੰਚਾਰਜ ਨੇ ਤੇ ਉਹਨਾਂ ਵੱਲੋਂ ਦਿੱਤੀ ਗਈ। ਪਵਨ ਜੀ, ਇੱਕ ਮਿੰਟ ਜਰਾ, ਅੱਜ ਦੀ ਜਿਹੜੀ ਇਸ ਜਾਣਕਾਰੀ ਨੂੰ ਆਪਾਂ ਸਾਂਝਾ ਕਰਦੇ ਹਾਂ ਕਿ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਜਿਹੜੀ ਪ੍ਰਸ਼ਾਸਨ ਵੱਲੋਂ ਰਾਜਪਾਲ ਗਿੱਲ ਦੀ ਹਾਜ਼ਰੀ ਦਿੱਤੀ ਸੀ, ਉਸ ਤੋਂ ਬਾਅਦ ਜਿਹੜੀ ਕਾਮਯਾਬੀ ਹੋਈ ਹੈ ਜੀ?
ਇਸ ਤਰ੍ਹਾਂ ਕਿ ਅਸੀਂ ਪਿਛਲੇ 2 ਮਹੀਨੇ ਤੋਂ ਲਗਾਤਾਰ ਬਸੰਤ ਤਿਉਹਾਰ ਦੀ ਆਮਦ ਨੂੰ ਦੇਖਦੇ ਹੋਏ ਚਾਈਨਾ ਡੋਰ ਦੇ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕਰ ਰਹੇ ਸੀ, ਪਰ ਫਿਰ ਵੀ ਇਹ ਜਿਹੜਾ ਕਈ ਜਗ੍ਹਾ ਕੁਛ ਕਮੀਆਂ ਰਹਿ ਜਾਂਦੀਆਂ। ਸੋ ਕੱਲ੍ਹ DSP ਸਾਹਿਬ ਨੇ, ਸਰਦਾਰ ਰਾਜਪਾਲ ਸਿੰਘ ਗਿੱਲ, ਉਹਨਾਂ ਨੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਸੀ ਤੇ ਉਹ ਤੋਂ ਬਾਅਦ ਉਹਨਾਂ ਵੱਲੋਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸ਼ਹਿਰ 'ਚ ਕੋਈ ਚਾਰ ਟੀਮਾਂ ਡਰੋਨ ਲੈ ਕੇ ਅਸੀਂ ਡਿਪਿਊਟ ਕੀਤੀਆਂ ਸੀ। ਉਹ ਟੀਮਾਂ ਨੂੰ ਸਾਨੂੰ ਅੱਗੇ ਜਿਹੜੀ ਉਹਨਾਂ ਦੇ ਫਾਲੋ ਅਪ 'ਚ ਇਹੀ ਸਫਲਤਾ ਮਿਲੀ ਹੈ ਕਿ ਅਸੀਂ ਡਰੋਨ ਦੀ ਹੈਲਪ ਨਾਲ ਕੁਛ ਅੱਗੇ ਚੱਲਦੇ ਹੋਏ ਇਨਫੋਰਮੇਸ਼ਨ ਨੂੰ ਹੋਰ ਜਨਰੇਟ ਕੀਤਾ ਤਾਂ ਸਾਨੂੰ ਜਿਹੜਾ ਇਹ ਬਰਾਮਦਗੀ ਹੋਈ ਹੈ।
ਪਵਨ ਜੀ, ਇੱਕ ਨਵੀਆਂ ਧਾਰਾਵਾਂ ਜਿਵੇਂ ਤੇ ਕਹਿੰਦੇ ਸੀ ਜ਼ਮਾਨਤ ਬੜੀ ਜਲਦੀ ਮਿਲਦੀ ਸੀ, ਹੁਣ ਕਿਹੜੀਆਂ ਨਵੀਆਂ ਧਾਰਾਵਾਂ ਜਿਹੜੀਆਂ?
ਐਕਚੁਅਲੀ ਜਿਹੜਾ ਇਹ ਵੱਡੇ ਪੱਧਰ ਤੇ ਜਿਹੜੇ ਲੋਕ ਵੇਚ ਰਹੇ ਆ, ਇਹ ਤੋਂ ਇਹ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਜਿਹੜੀ ਚਾਈਨਾ ਡੋਰ ਸ਼ਹਿਰ 'ਚ ਜਿਹੜੇ ਪਸ਼ੂ, ਪੰਛੀ ਤੇ ਆਮ ਜਿਹੜੇ ਨਾਗਰਿਕ ਆ, ਉਹਨਾਂ ਦੀ ਜਾਨ ਲਈ ਖਤਰਾ ਬਣ ਰਹੀ ਸੀ। ਇਹ ਪੰਛੀਆਂ ਦੀ ਜਿਹੜੀ ਹੈ ਉਹਨਾਂ ਨੂੰ ਨੁਕਸਾਨ ਵੀ ਪਹੁੰਚਾ ਰਹੀ ਸੀ ਤੇ ਨਾਲ ਨਾਲ ਜਿਹੜੀ ਸਿਟੀਜ਼ਨ ਦੀ ਜਿਹੜੀ ਜਾਨ ਨੂੰ ਵੀ ਖਤਰਾ ਬਣੀ ਹੋਈ ਸੀ। ਇਸ ਕਰਕੇ ਇਹਦੇ ਅਸੀਂ ਦੋ ਐਕਟ ਐਡ ਕੀਤੇ ਆ ਤਾਂ ਜੋ ਇਹਨਾਂ ਖਿਲਾਫ ਹੋਰ ਸਖਤੀ ਜਿਹੜੀ ਕਾਰਵਾਈ ਕੀਤੀ ਜਾਵੇ।
ਜਿਹੜੇ ਚਾਰ ਵਿਅਕਤੀ ਇਸ ਵੇਲੇ ਤੁਸੀਂ ਗ੍ਰਿਫਤਾਰ ਕੀਤੇ ਆ, ਉਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਪਰਚੇ ਦਰਜ ਇਸ ਤਰ੍ਹਾਂ ਦੇ?
ਇਹਨਾਂ ਦੇ ਖਿਲਾਫ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ ਇਹ, ਪਰ ਇਹ ਗੱਲ ਜ਼ਰੂਰ ਹੈ ਕਿ ਇਹਨਾਂ ਚੋਂ ਦੋ ਬੰਦੇ ਦੁਕਾਨਦਾਰ ਸੀ। ਇਹ ਅਸੀਂ ਇਹਨਾਂ ਦੀ ਰੂਟੀਨ, ਇਹਨਾਂ ਨੂੰ ਬਾਰ-ਬਾਰ ਮੀਟਿੰਗਾਂ 'ਚ ਬਰੀਫ ਕੀਤਾ ਗਿਆ ਸੀ ਕਿ ਤੁਸੀਂ ਇਹ ਜਿਹੜਾ ਚਾਈਨਾ ਡੋਰ ਦਾ ਯੂਜ਼ ਨਹੀਂ ਕਰਨਾ, ਪਰ ਇਹ ਸਾਡੀ ਬਾਰ-ਬਾਰ ਬਰੀਫਿੰਗ ਤੋਂ ਬਾਅਦ ਸਾਡੇ ਵੱਲੋਂ ਵੀ, ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਕਮੇਟੀ ਵੱਲੋਂ ਵੀ, ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਵੀ ਇਹਨਾਂ ਨੂੰ ਬਾਰ-ਬਾਰ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਸੀ। ਬਾਰ-ਬਾਰ ਇਹਨਾਂ ਨੂੰ ਮੀਟਿੰਗ ਕਰਕੇ ਇਹ ਜਿਹੜੀ ਚਾਈਨਾ ਡੋਰ ਹੈ ਇਹਦੇ ਇਲ ਇਫੈਕਟਸ ਤੋਂ ਜਾਣੂ ਕਰਾਇਆ ਗਿਆ ਸੀ, ਪਰ ਇਹ ਨਹੀਂ ਹਟ ਰਹੇ। ਸੋ ਇਹ ਲਾਸਟ ਜਿਹੜਾ ਹੈਗਾ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ।
ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਹੋਰ ਵੀ ਕੋਈ ਇਹਨਾਂ ਤੇ?
ਹਾਂਜੀ, ਅਸੀਂ ਮਾਨਯੋਗ ਅਦਾਲਤ ਨੂੰ ਇਹਦੇ ਚਾਰਜ ਅਪੀਲ ਕਰਾਂਗੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਜੋ ਇਹ ਐਗਜ਼ਾਮਪਲ ਸੈੱਟ ਹੋ ਸਕੇ ਕਿ ਜਿਹੜਾ ਸ਼ਹਿਰ 'ਚ ਤਿਉਹਾਰ ਹੈ ਉਹ ਜਿਹੜਾ ਅਮਨ ਨਾਲ ਮਨਾਇਆ ਜਾਵੇ, ਕਿਸੇ ਦੀ ਜਿਹੜੀ ਜਾਨ ਹੈ ਜਿਹੜੀ ਉਹਦਾ ਕੋਈ ਨੁਕਸਾਨ ਨਾ ਹੋਵੇ।
ਅੱਛਾ, ਜਿਹੜੀ ਤੁਹਾਡੀ ਟੀਮਾਂ ਜਿਹੜੀਆਂ ਉਹ ਲਗਾਤਾਰ ਲੱਗੇ ਰਹਿਣਗੀਆਂ?
ਲਗਾਤਾਰ ਜੀ, ਹਾਂਜੀ, ਕਿਉਂਕਿ ਬਸੰਤ ਵੈਸੇ ਤਾਂ ਕੱਲ੍ਹ ਹੈ, ਪਰ ਫਿਰ ਵੀ ਬਸੰਤ ਦੇ ਕੁਝ ਆਉਣ ਵਾਲੇ ਦਿਨਾਂ 'ਚ ਅਸੀਂ ਲਗਾਤਾਰ ਸਖਤੀ ਰੱਖਾਂਗੇ।
ਧੰਨਵਾਦ ਜੀ ਬਹੁਤ ਬਹੁਤ ਜੀ। ਪਵਨ ਚੌਧਰੀ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਗਿਆ, ਕਿਉਂਕਿ ਇਹ ਜਾਨਲੇਵਾ ਜਿਹੜੀ ਡੋਰ ਸਾਬਤ ਹੁੰਦੀ ਹੈ, ਲੋਕਾਂ ਦੇ ਅੱਜ ਤੱਕ ਗਲੇ ਵੱਢ ਚੁੱਕੇ ਨੇ। ਅੱਜ ਵੀ ਅਸੀਂ ਖਬਰ ਫਤਿਹਪੁਰ ਭੰਗਾਲਾ ਦੀ ਦਿਖਾ ਰਹੇ ਹਾਂ, ਜਿੱਥੇ ਇੱਕ ਲੜਕਾ ਜਿਹੜਾ ਮਜ਼ਦੂਰੀ ਕਰਦਾ ਸੀਗਾ, ਉਸ ਦਾ ਗਲਾ ਕੱਟਿਆ ਗਿਆ ਤੇ 4-5 ਦਿਨ ਤੋਂ ਲਗਾਤਾਰ ਬੈੱਡ ਤੇ ਚੱਲ ਰਿਹਾ, ਪਰ ਲੇਕਿਨ ਇਹ ਜਿਹੜੀਆਂ ਰਿਕਵਰੀ ਜਿਹੜੀ ਕੀਤੀ ਹੈ, ਬਹੁਤ ਹੀ ਸ਼ਲਾਘਾਯੋਗ ਰੋਪੜ ਜਿਹੜੀ ਪੁਲਿਸ ਦਾ ਹੈਗਾ। ਧੰਨਵਾਦ ਸਭ ਦਾ।